ਸਤਿ ਸ੍ਰੀ ਅਕਾਲ ਦੋਸਤੋ। 3700 ਫੋਰ ਟਰੈਕਟਰ ਤੁਸੀਂ ਦੇਖੋ, ਇੰਨਾ ਸੋਹਣਾ ਤਿਆਰ ਕਰਾਇਆ ਪਿਆ ਹੈਗਾ। ਆਪਾਂ ਤਾਏ ਤੋਂ ਪੁੱਛਦੇ ਹਾਂ ਵੀ ਇਹ ਤੇ ਕਿੰਨਾ ਖਰਚਾ ਆ ਗਿਆ। ਸਭ ਤੋਂ ਪਹਿਲਾਂ ਆਪਾਂ ਖਰਚੇ ਲੈਣੇ ਤਾਂ ਲੰਘ ਜਾਂਦੇ ਬੱਸ ਨੂੰ ਹਾਰਨ ਕਰਕੇ ਸੁਣਦਾ ਨਹੀਂ। ਤਾਂ ਸਭ ਤੋਂ ਪਹਿਲਾਂ ਦੱਸਿਓ ਤੇ ਕਿੰਨਾ ਖਰਚਾ ਆ ਗਿਆ ਜੀ?
ਖਰਚਾ ਆ ਹੀ ਜਾਂਦਾ ਜੀ 40,000 ਰੁਪਈਆ।
40,000 ਖਰਚਾ ਆ ਗਿਆ ਜੀ, ਜਮਾ ਵਿਚਾਰ ਦਾ ਪੰਪ ਸਾਰਾ ਕੁਝ ਲਾ ਕੇ।
ਹਾਂਜੀ ਹਾਂਜੀ, 40,000।
A to Z ਤੇ ਜਮਾ ਮਤਲਬ ਕਿ ਸਾਫ ਓਕੇ ਕਰਕੇ ਯਾਨੀ ਕਿ 40,000 ਖਰਚਾ ਆ ਜਾਂਦਾ ਮੋਡੀਫਾਈ ਕਰਾਉਣ ਤੇ। ਦੇਖੋ ਬਈ ਟਰੈਕਟਰ, ਫਿਰ ਬਾਕੀ ਤੁਹਾਨੂੰ ਸਾਰੀ ਜਾਣਕਾਰੀ ਮੈਂ ਦਿੰਦਾ। 3700 ਫੋੜ ਹੈ, ਮੋਡੀਫਾਈ ਕਰਾਇਆ ਪਿਆ ਵੀਰੇ। ਮੁੱਲ ਵੀ ਦੱਸਾਂਗੇ, ਮੁੱਲ ਵੀ ਦੱਸਾਂਗੇ ਬਾਈ ਟਰੈਕਟਰ ਦਾ ਤੁਹਾਨੂੰ, ਤੇ ਬਾਕੀ ਸਿਰੇ ਬਾਈ ਤੁਹਾਨੂੰ ਪਿੰਡ ਵੀ ਦੱਸਾਂਗੇ ਤੇ ਬਾਈ ਦਾ ਨੰਬਰ ਵੀ ਦੇਵਾਂਗੇ। ਜੇ ਕੋਈ ਖਰੀਦਣਾ ਚਾਹੁੰਦਾ ਤਾਂ ਬਾਈ ਨੂੰ ਕੰਟੈਕਟ ਕਰ ਸਕਦੇ ਹੋ ਜੀ। ਤੇ ਮੰਨ ਕੇ ਚਲੋ ਪੰਜਾਬ ਨੰਬਰ ਹੀ ਹੈ ਨਾ ਇਹ? ਪੰਜਾਬ ਕਿੱਥੋਂ ਨੰਬਰ ਆ?
ਇਹ ਮੋਗੇ ਦਾ ਜੀ।
ਮੋਗੇ ਦਾ ਨੰਬਰ ਹੈ, ਪੰਜਾਬ ਨੰਬਰ, ਲੋਕਲ ਨੰਬਰ ਹੀ ਹੈ ਜੀ, ਮੰਨ ਕੇ ਚੱਲੋ ਜੀ। ਤੇ ਜਿਹੜਾ ਇਹਦਾ ਮਾਡਲ ਹੈ ਜੀ, ਉਹ ਹੈ 97 ਮਾਡਲ ਹੈ ਜੀ, ਮੋਡੀਫਾਈ ਕਰਾਇਆ ਪਿਆ ਤੇ ਜਮਾਂ ਨਵੇਂ ਟਾਇਰ ਨੇ ਜੀ। ਟਾਇਰ ਇਹ ਨੇ ਭਾਈ ਡਾਊਨ ਲੱਭਦੇ ਟਾਇਰ, 90 ਪੈਸੇ ਟਾਇਰ ਨੇ ਡਾਊਨ ਲੱਭਦੇ। ਪਿਛਲੇ ਕਿਹੜੇ ਟਾਇਰ ਨੇ ਤਾਂ ਕਿਹੜੀ ਕੰਪਨੀ ਦੇ? ਐਮ ਨਾ ਉਹਦੇ ਹੈ ਨਾ ਸੁਪਰ ਦੇ ਟਾਇਰ ਨੇ ਜੀ। ਇਹ ਵੀ 95 ਪੈਸੇ ਪਏ ਜੀ, ਨਵੇਂ ਟਾਇਰ ਨਹੀਂ, 100 ਪੈਸੇ ਮੰਨੋ, ਜਮਾਂ ਨਵੇਂ ਟਾਇਰ ਨੇ। ਉਹ ਟਾਇਰ ਕੋਲੋਂ ਦਿਖਾ ਕੇ ਜਾਈਂ ਭਾਜੀ, ਨਵੇਂ ਟਾਇਰ ਨੇ, ਜਮਾਂ ਨਵੇਂ ਟਾਇਰ ਜੀ। ਸਾਰਾ ਟਰੈਕਟਰ ਦੀਆਂ ਬਣਾ ਦੀਆਂ, ਕੱਲਾ ਕੱਲਾ ਟੀ ਟੀ ਕਰਕੇ ਚੱਲੇ। ਦੇਖੋ ਜੀ ਕਿੰਨੇ ਸਾਫ ਟਰੈਕਟਰ ਨੇ। ਤੁਹਾਨੂੰ ਦੱਸਾਂਗੇ ਵੀਰੇ, ਇਹਦਾ ਮੁੱਲ ਵੀ ਦੱਸਾਂਗੇ ਤੇ ਬਾਈ ਦਾ ਨੰਬਰ ਵੀ ਤੁਹਾਨੂੰ ਦੇਵਾਂਗੇ, ਠੀਕ ਹੈ ਜੀ। ਬਾਈ ਨੂੰ ਕੰਟੈਕਟ ਕਰਕੇ। ਪਿੰਡ ਕਿਹੜਾ ਜੀ ਤੁਹਾਡਾ?
ਠੱਠੀ ਭਾਈ ਹੈ ਜੀ।
ਹੈ ਜੀ?
ਠੱਠੀ ਭਾਈ।
ਠੱਠੀ ਭਾਈ ਕਿੱਥੇ ਜੀ?
ਇਹ ਬਾਘ ਵਾਲੇ ਕੋਲ।
ਹੈ?
ਬਾਘਾ ਪੁਰਾਣਾ।
ਬਾਘਾ ਪੁਰਾਣਾ ਕੋਲ ਠੱਠੀ ਭਾਈ ਪਿੰਡ ਦਾ ਬਾਈ, ਤੇ ਠੱਠੀ ਭਾਈ ਪਿੰਡ ਦਾ ਗਾ ਬਾਈ। ਤੇ ਤੁਹਾਨੂੰ ਸਭ ਤੋਂ ਪਹਿਲਾਂ ਤੁਸੀਂ ਟਰੈਕਟਰ ਨੂੰ ਦੇਖ ਸਕਦੇ ਹੋ ਯਾਰ, ਇੰਨਾ ਵਧੀਆ ਯਾਰ, ਮੰਨ ਕੇ ਚੱਲੋ ਬਾਈ ਸੀਟ ਕਵਰ ਲਾ ਕੇ ਮੋਡੀਫਾਈ ਕਰਾ, ਕੀ ਰੀਸ ਕਰੂਗਾ ਯਾਰ। ਐ ਓਰੀਜਨਲ ਕਰਾਇਆ ਸਾਰਾ ਕੋਈ, ਨਵੇਂ ਟਾਇਰ ਹੈ, ਕਿੱਥੋਂ ਲੀਕੇਜ ਨਹੀਂ ਹੈਗਾ, ਸ਼ੌਂਕ ਨਾਲ ਕਰਾਇਆ ਹੋਇਆ ਬਾਈ ਦਾ ਜਮਾ ਐਨ ਹਾਰਨ ਹੁਰਨ ਲਾ ਕੇ ਕੋਈ ਕਮੀ ਨਹੀਂ ਛੱਡੀ ਬਾਈ ਨੇ ਯਾਰ। ਐ ਨਹੀਂ ਹੈਗਾ ਵੀ ਕੋਈ ਕਮੀ ਛੱਡਤੀ ਹੂ। ਇਧਰੋਂ ਲੈ ਲਿਆ ਬਈ ਵਿਊ ਬਾਈ, ਇਧਰੋਂ ਵਿਊ ਲੈ ਲਿਆ ਸੀ ਤੇ ਕੋਈ ਕਮੀ ਨਹੀਂ ਛੱਡੀ ਬਾਈ ਨੇ। ਤੇ ਬਾਈ ਇਹਦਾ ਮੁੱਲ ਹੁਣ ਮੈਂ ਦੱਸਣ ਲੱਗਾ ਤੁਹਾਨੂੰ, ਠੀਕ ਹੈ ਜੀ। ਮੁੱਲ ਵੀ ਕੋਈ ਬਾਹਲਾ ਨਹੀਂ ਹੈਗਾ, ਤੁਸੀਂ ਹੈਰਾਨ ਹੋ ਜਾਓਗੇ, ਕੋਈ ਬਾਹਲਾ ਨਹੀਂ ਮੁੱਲ ਹੈਗਾ। 97 ਮਾਡਲ ਹੈ, 40-45 ਹਜ਼ਾਰ ਉੱਤੇ ਖਰਚਾ ਆ ਗਿਆ, ਤੁਹਾਨੂੰ ਦੱਸਤਾ। ਐਂਪ ਉੱਪ ਲੱਗਿਆ ਪਿਆ, ਲਾਈਟਾਂ ਬੱਤੀਆਂ, ਰਾਤ ਨੂੰ ਜਗਦਾ ਵੀ ਹਾਂ ਟਰੈਕਟਰ ਆਉਂਦਾ ਸੜਕ ਤੇ। ਤੇ ਇਹਦਾ ਮੁੱਲ ਬਾਈ 2,10,000 ਮੰਗਦਾ ਜੀ, ਤੇ ਮੌਕੇ ਤੇ ਕਰ ਦੂਗਾ ਜੀ। ਮੌਕੇ ਤੇ ਕਿੰਨੇ ਦਾ ਛੱਡ ਦੋਗੇ ਜੀ?
ਕਰ ਦਾਂਗੇ 10-15 ਹਜ਼ਾਰ ਰਿਆਇਤ।
ਕਿੰਨੇ ਦਾ
10-15 ਹਜ਼ਾਰ।
ਰਿਆਇਤ ਕਰ ਦੋਗੇ, ਯਾਨੀ ਕਿ ਵੀ 190 95 ਦਾ ਛੱਡ ਦੋਗੇ ਬਾਈ। ਯਾਰ ਤੁਹਾਨੂੰ ਨਾ ਤੁਸੀਂ ਇੱਕ ਵਾਰੀ ਕੰਟੈਕਟ ਕਰ ਲਿਓ, ਬਾਈ ਕਹਿੰਦਾ ਮੈਂ ਆਪੇ ਰਿਆਇਤ ਕਰ ਦੂੰਗਾ। ਟਰੈਕਟਰ ਦੇਖੋ ਜਮਾ ਬਿਲਕੁਲ ਸਾਫ਼ ਪਿਆ ਗਿਆ ਜੀ, ਤੇ ਬਾਘਾ ਪੁਰਾਣਾ ਏਰੀਆ ਦਾ ਟਰੈਕਟਰ ਹੈ। ਜੇ ਕੋਈ ਉਧਰੋਂ ਵੀਰ ਲੈਣਾ ਚਾਹੁੰਦਾ ਤਾਂ ਕੰਟੈਕਟ 'ਚ ਨੰਬਰ ਦੇ ਦਾਂ। ਬਾਬਾ ਨੰਬਰ ਯਾਦ ਹੈ ਤੁਹਾਨੂੰ?
ਨੰਬਰ ਨਹੀਂ।
ਨੰਬਰ ਫਿਰ ਦੱਸ, ਫਿਰ ਨੰਬਰ ਤੋਂ ਬਿਨਾਂ ਤੈਨੂੰ ਕੰਟੈਕਟ ਉਹਨੂੰ।
ਉਹ ਤਾਂ ਮੋਬਾਈਲ
ਆਹ ਦੇਖੋ ਜੀ ਅਸਰ, ਇਹਦਾ ਕੀ ਮੁੱਲ ਹੈ ਜੀ?
ਇਹਦਾ ਜੀ ਕੀ ਕਹਿੰਦੇ ਬਾਈ, ਆਪਣਾ ਰੱਬ ਭਲਾ ਕਰੇ। 19 ਮਾਡਲ ਹੈ ਜੀ, 285 ਇਹਦਾ ਮੁੱਲ ਹੈ ਜੀ। ਤੁਹਾਨੂੰ ਇਹ ਫੋਰ ਦਾ ਨੰਬਰ ਵੀ ਦਿੰਦੇ ਆ ਬਾਈ, ਬਾਈ ਕਹਿੰਦੇ ਉੱਧਰ ਬਾਈ ਕੋਲੇ ਆ, ਉਹ ਵੀ ਦਿੰਦੇ ਆ ਜੀ। 19 ਮਾਡਲ ਹੈ ਜੀ, ਜਮਾ ਓਕੇ ਟਰੈਕਟਰ ਪਿਆ ਜੀ, ਤੁਹਾਡੇ ਸਾਹਮਣੇ ਹੈ ਜੀ। ਇਸ ਟਰੈਕਟਰ ਹੈ, ਨਵੇਂ ਟਾਇਰ ਪਏ ਆ ਜੀ, ਸੀਏਟ ਦੇ ਟਾਇਰ ਹੈ ਜੀ ਤੇ 80 ਪੈਸੇ ਪਿਛਲੇ ਟਾਇਰ ਬੋਲੇ ਜੀ, ਸਾਰਾ ਓਰੀਜਨਲ ਪਿਆ, ਐਂਪ ਪੰਪ ਲੱਗਿਆ ਪਿਆ ਜੀ। ਆਹ ਦੋਨੇ ਬਾਈ ਇੱਕ ਬਾਈ ਦੇ ਟਰੈਕਟਰ ਹੈ ਮੋਗੇ ਦੇ, ਠੱਠੀ ਪਿੰਡ ਦੇ, ਤੇ ਤੁਸੀਂ ਆ ਕੇ ਇਹ ਖਰੀਦ ਸਕਦੇ ਹੋ। ਕਿੰਨੇ ਮਿੰਟ ਦਾ ਹੋ ਗਿਆ ਵੀਡੀਓ? ਤੇ ਬਾਈ ਇੱਕ ਗੱਲ ਹੈ, ਇੱਧਰ ਕਣੀ ਵੀਰੇ, ਇਹ ਨਾ ਐਂ ਕਰਦਾ ਵੀਰੇ, ਜਿਹੜਾ ਨੰਬਰ ਹੈ ਹਨਾ, ਬਾਈ ਨੂੰ ਯਾਦ ਨਹੀਂ ਸੀਗਾ, ਕਈ ਵਾਰੀ ਨਹੀਂ ਯਾਦ ਹੁੰਦਾ ਬੰਦੇ, ਨਵਾਂ ਨੰਬਰ ਹੋਊ। ਇਹ ਨਾ ਮੈਂ ਡਿਸਕ੍ਰਿਪਸ਼ਨ ਤੇ ਲਾ ਦੇਣਾ ਨੰਬਰ ਬਾਈ ਤੋਂ ਲੈ ਕੇ ਨਾ ਦੂਜੇ ਤੋਂ ਨੰਬਰ ਮੰਡੀ ਵਾਲੇ ਤੋਂ ਡਿਸਕ੍ਰਿਪਸ਼ਨ ਚ ਬਾਈ ਨੂੰ ਕਾਲ ਕਰ ਲਿਓ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ।